ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਯੂਰਿਕ ਐਸਿਡ ਨੂੰ ਕਰੋ ਜੜੋਂ ਖਤਮ, ਵਰਤੋ ਆਹ ਦੇਸੀ ਨੁਸਖਾ। ਦੋਸਤੋ, ਯੂਰਿਕ ਐਸਿਡ ਵਧਣਾ ਜਾਂ ਪਿੰਡਾਂ ਦੇ ਆਮ ਲੋਕਾਂ ਦੀ ਭਾਸ਼ਾ ਵਿੱਚ ਅਖੇ ਡਾਕਟਰ ਨੇ ਦੱਸਿਆ ਹੈ ਕਿ ਮੇਰਾ ਯੂਰੀਆ ਵਧਿਆ ਹੋਇਆ ਹੈ। ਯੂਰਿਕ ਐਸਿਡ ਦਾ ਵਧਣਾ ਇੱਕ ਵਾਤ ਰੋਗ ਹੈ, ਵਾ ਦੀ ਬਿਮਾਰੀ ਹੈ। ਵਾਤ ਮਤਲਬ ਹਵਾ, ਜਿਸ ਨੂੰ ਵਾ ਆਉਣਾ ਵੀ ਕਹਿ ਦਿੰਦੇ ਹਨ। ਇਸ ਬਿਮਾਰੀ ਨਾਲ ਸਾਰੇ ਸਰੀਰ ਦੇ ਜੋੜਾਂ ਵਿੱਚ ਦਰਦ ਹੋਣ ਲੱਗ ਪੈਂਦਾ ਹੈ, ਜਿਸ ਤਰ੍ਹਾਂ ਗੁੱਟਾਂ ਵਿੱਚ, ਕੂਹਣੀਆਂ ਵਿੱਚ, ਮੋਢਿਆਂ ਵਿੱਚ ਅਤੇ ਕਮਰ ਦੇ ਥੱਲੇ ਵਾਲੇ ਭਾਗ, ਜਿਸ ਨੂੰ ਆਪਾਂ ਚੂਕਣਾ ਕਹਿੰਦੇ ਹਾਂ, ਇੱਥੇ। ਕਈ ਵਾਰ ਤਾਂ ਮੰਜੇ ਉੱਪਰੋਂ ਉੱਠਣਾ ਵੀ ਮੁਸ਼ਕਲ ਹੋ ਜਾਂਦਾ ਅਤੇ ਆਦਮੀ ਤੋਂ ਸਿੱਧਾ ਤੁਰਿਆ ਵੀ ਨਹੀਂ ਜਾਂਦਾ। ਜਦ ਅਸੀਂ ਫਲੱਸ਼ ਵਿੱਚ ਲੈਟਰਿੰਗ ਵਾਸਤੇ ਬੈਠਦੇ ਹਾਂ ਤਾਂ ਬੈਠਿਆ ਵੀ ਨਹੀਂ ਜਾਂਦਾ। ਇਸ ਬਿਮਾਰੀ ਨੂੰ ਕਾਬੂ ਕਰਨ ਵਾਸਤੇ ਦੋਸਤੋ, ਸਭ ਤੋਂ ਪਹਿਲਾਂ ਤਾਂ ਕੁਝ ਸਾਨੂੰ ਪਰਹੇਜ਼ ਰੱਖਣੇ ਚਾਹੀਦੇ ਹਨ, ਜਿਸ ਤਰ੍ਹਾਂ ਦੁੱਧ ਹੈ, ਲੱਸੀ ਹੈ, ਦਹੀਂ ਹੈ ਜਾਂ ਖੱਟੀਆਂ ਚੀਜ਼ਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਹਫ਼ਤੇ ਵਾਸਤੇ ਬਿਲਕੁਲ ਬੰਦ ਕਰ ਦਿਓ। ਫਰਿੱਜ ਦਾ ਜ਼ਿਆਦਾ ਠੰਡਾ ਪਾਣੀ ਪੀਣਾ ਵੀ ਬੰਦ ਕਰੋ। ਏਸੀ ਜਾਂ ਕੂਲਰ ਦੀ ਤੇਜ਼ ਹਵਾ, ਠੰਡੀ ਹਵਾ ਅੱਗੇ ਵੀ ਪੈਣਾ ਬੰਦ ਕਰ ਦਿਓ। ਨਾਰਮਲ ਪੱਖੇ ਦੀ ਹਵਾ ਥੱਲੇ ਥੋੜ੍ਹੇ ਦਿਨ ਪੈ ਜਾਓ। ਜਦ ਠੀਕ ਹੋ ਗਏ ਤਾਂ ਤੁਸੀਂ ਇਸ ਤਰ੍ਹਾਂ ਇਹ ਦੁੱਧ ਜਾਂ ਲੱਸੀ ਜਾਂ ਦਹੀਂ ਦੁਬਾਰਾ ਫਿਰ ਸ਼ੁਰੂ ਕਰ ਸਕਦੇ ਹੋ। ਤਾਂ ਇੱਕ ਦੇਸੀ ਨੁਸਖਾ ਨੋਟ ਕਰ ਲਓ, ਜਿਸ ਵਿੱਚ ਚਾਰ ਚੀਜ਼ਾਂ ਹਨ। ਹਲਦੀ ਕੋਈ 20 ਕੁ ਗ੍ਰਾਮ, ਮੇਥੀ 20 ਗ੍ਰਾਮ, ਸੁੰਢ 20 ਗ੍ਰਾਮ, ਅਸ਼ਵਗੰਧਾ 10 ਗ੍ਰਾਮ। ਹਲਦੀ ਆਪਾਂ ਨੂੰ ਆਪਣੇ ਘਰ ਵਿੱਚੋਂ, ਰਸੋਈ ਵਿੱਚੋਂ ਮਿਲ ਸਕਦੀ ਹੈ, 20 ਗ੍ਰਾਮ। ਮੇਥੀ ਦੀ ਆਪਾਂ ਮੇਥੀ ਦਾ ਪਾਊਡਰ ਲੈਣਾ ਹੈ, ਪੰਸਾਰੀ ਕੋਲੋਂ ਪਾਊਡਰ ਮਿਲੇਗਾ, ਮੇਥੀ ਦਾ ਪਾਊਡਰ 20 ਗ੍ਰਾਮ। ਸੁੰਢ ਸੁੱਕੇ ਹੋਏ ਅਦਰਕ ਨੂੰ ਕਹਿੰਦੇ ਆ, ਇਹ ਵੀ ਆਪਾਂ ਨੂੰ ਪੰਸਾਰੀ ਕੋਲੋਂ 20 ਗ੍ਰਾਮ ਮਿਲ ਜਾਵੇਗਾ। ਅਸ਼ਵਗੰਧਾ ਵੀ ਆਪਾਂ ਨੂੰ ਪੰਸਾਰੀ ਕੋਲੋਂ 10 ਗ੍ਰਾਮ ਮਿਲ ਜਾਵੇਗਾ। ਇਹ ਚਾਰ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਇੱਕ ਸ਼ੀਸ਼ੀ ਵਿੱਚ ਪਾ ਕੇ ਰੱਖ ਲੈਣਾ।
ਤਾਂ ਇਸ ਦਾ ਪਾਊਡਰ ਦਾ ਅੱਧਾ ਅੱਧਾ ਚਮਚ ਸੁਬਾਹ ਸ਼ਾਮ ਤਾਜ਼ੇ ਪਾਣੀ ਨਾਲ ਤੁਸੀਂ ਇਸ ਨੂੰ ਲੈ ਲਵੋ। ਜੇਕਰ ਆਪਾਂ ਨੂੰ ਇਹ ਤਕਲੀਫ ਨਾਰਮਲ ਥੋੜ੍ਹੀ ਘੱਟ ਹੈ, ਤਾਂ ਇਸੇ ਦਵਾਈ ਨਾਲ ਹੀ ਬਿਲਕੁਲ ਆਰਾਮ 2-3 ਦਿਨਾਂ ਦੇ ਵਿੱਚ ਹੀ ਆਪਾਂ ਨੂੰ ਆਰਾਮ ਆ ਜਾਵੇਗਾ। ਵੈਸੇ ਇੱਕ ਹਫ਼ਤਾ ਖਾ ਲਓ ਇਸ ਦਵਾਈ ਨੂੰ। ਜੇਕਰ ਯੂਰਿਕ ਐਸਿਡ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਤਕਲੀਫ ਬਹੁਤ ਜ਼ਿਆਦਾ ਹੈ, ਤਾਂ ਇਸ ਦਵਾਈ ਦੇ ਨਾਲ ਨਾਲ ਫਿਰ ਤਿੰਨ ਤਰ੍ਹਾਂ ਦੀਆਂ ਗੋਲੀਆਂ ਹੋਰ ਹਨ। ਉਹਨਾਂ ਵਿੱਚੋਂ ਇੱਕ ਹੈ ਚੰਦਰਪ੍ਰਭਾ ਵੱਟੀ, ਦੂਸਰੀ ਦਾ ਨਾਂ ਹੈ ਯੋਗਰਾਜ ਗੁੱਗਲ, ਤੀਸਰੀ ਦਾ ਗੋਲੀਆਂ ਦਾ ਨਾਂ ਹੈ ਪੁਨਰਵਾਦੀ ਮੰਡੂਰ। ਇਹਨਾਂ ਤਿੰਨਾਂ ਗੋਲੀਆਂ ਵਿੱਚੋਂ ਇੱਕ ਇੱਕ ਗੋਲੀ, ਯਾਨੀ ਕਿ ਤਿੰਨਾਂ ਵਿੱਚੋਂ ਇੱਕ ਇੱਕ ਗੋਲੀ, ਤਿੰਨ ਗੋਲੀਆਂ ਸਵੇਰੇ, ਤਿੰਨ ਸ਼ਾਮ, ਕੋਸੇ ਪਾਣੀ ਨਾਲ ਤੁਸੀਂ ਇਸ ਪਾਊਡਰ ਵਾਲੀ ਦਵਾਈ ਨਾਲ ਲੈਂਦੇ ਰਹੋ, ਤਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਤੁਹਾਡਾ ਸਾਰਾ ਇਹ ਯੂਰਿਕ ਐਸਿਡ ਵਾਲਾ ਜੋ ਤਕਲੀਫ ਹੈ, ਯੂਰਿਕ ਐਸਿਡ ਵੀ ਨਾਰਮਲ ਆ ਜਾਵੇਗਾ ਔਰ ਤੁਹਾਡੀ ਜੋ ਜੋੜਾਂ ਵਿੱਚ ਦਰਦ ਦੀ ਤਕਲੀਫ ਹੈ, ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਬਿਲਕੁਲ ਠੀਕ ਹੋ ਗਏ, ਉਸ ਤੋਂ ਬਾਅਦ ਤੁਸੀਂ ਆਪਣਾ ਜੋ ਦੁੱਧ, ਲੱਸੀ ਜਾਂ ਖੱਟੀਆਂ ਚੀਜ਼ਾਂ ਦਾ ਆਪਾਂ ਪਰਹੇਜ਼ ਰੱਖਿਆ ਸੀ, ਉਹ ਵੀ ਆਪਾਂ ਉਹਨਾਂ ਨੂੰ ਲੈ ਸਕਦੇ ਹਾਂ। ਤਾਂ ਦੋਸਤੋ, ਇਹ ਸੀ ਯੂਰਿਕ ਐਸਿਡ ਵਾਸਤੇ ਇਹ ਦੇਸੀ ਤਰੀਕਾ, ਜਿਸ ਨੂੰ ਆਪਾਂ ਵਧੀਆ ਪੱਕੇ ਢੰਗ ਨਾਲ ਇਸ ਨੂੰ ਠੀਕ ਕਰ ਸਕਦੇ ਹਾਂ। ਤਾਂ ਇਹਨਾਂ ਚੀਜ਼ਾਂ ਨੂੰ ਨੋਟ ਕਰ ਲਓ। ਇਹਨਾਂ ਚੀਜ਼ਾਂ ਦਾ ਨਾਮ ਮੈਂ ਫਿਰ ਦੁਬਾਰਾ ਦੱਸ ਦਿੰਦਾ ਹਾਂ। ਹਲਦੀ 20 ਗ੍ਰਾਮ, ਮੇਥੀ ਪਾਊਡਰ, ਮੇਥੀ ਪਾਊਡਰ ਕਰਕੇ ਲੈਣੀ ਹੈ, 20 ਗ੍ਰਾਮ, ਸੁੰਢ 20 ਗ੍ਰਾਮ ਤੇ ਅਸ਼ਵਗੰਧਾ 10 ਗ੍ਰਾਮ। ਇਹਨਾਂ ਨੂੰ ਆਪਾਂ ਮਿਕਸ ਕਰਕੇ ਅੱਧਾ ਅੱਧਾ ਚਮਚਾ ਸੁਬਾਹ ਸ਼ਾਮ ਨਾਰਮਲ ਪਾਣੀ ਨਾਲ ਲੈਣਾ ਹੈ। ਜੇਕਰ ਤਕਲੀਫ ਜ਼ਿਆਦਾ ਹੈ, ਯੂਰਿਕ ਐਸਿਡ ਬਹੁਤ ਜ਼ਿਆਦਾ ਵਧਿਆ ਹੋਇਆ, ਤਾਂ ਤਿੰਨ ਤਰ੍ਹਾਂ ਦੀਆਂ ਗੋਲੀਆਂ ਹਨ, ਜਿਹੜੀਆਂ ਕਿ ਚੰਦਰਪ੍ਰਭਾ ਵੱਟੀ ਹੈ, ਯੋਗਰਾਜ ਗੁੱਗਲ ਹੈ, ਪੁਨਰਵਾਦੀ ਮੰਡੂਰ ਹੈ। ਇਹ ਤਿੰਨੇ ਗੋਲੀਆਂ, ਤਿੰਨ ਸਵੇਰੇ, ਤਿੰਨ ਸ਼ਾਮ ਨੂੰ, ਇਹ ਵੀ ਨਾਰਮਲ ਪਾਣੀ ਨਾਲ ਤੁਸੀਂ ਲੈ ਸਕਦੇ ਹੋ। ਤਾਂ ਇਸ ਤਰ੍ਹਾਂ ਆਪਾਂ ਇਹ ਜਿਹੜੀ ਵਾਤ ਰੋਗ ਆਪਣਾ ਜਾਂ ਯੂਰਿਕ ਐਸਿਡ ਦੀ ਬਿਮਾਰੀ ਹੈ, ਇਹਨੂੰ ਆਪਾਂ ਬਿਲਕੁਲ ਠੀਕ ਕਰ ਸਕਦੇ ਹਾਂ। ਯੂਰਿਕ ਐਸਿਡ ਨੂੰ ਠੀਕ ਕਰਨ ਵਾਸਤੇ ਨੁਸਖਾ ਵਧੀਆ ਲੱਗਿਆ ਤਾਂ ਮੇਰੇ ਚੈਨਲ ਨੂੰ subscribe ਕਰ ਦਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੋਲ ਮੇਰੀਆਂ ਵੀਡੀਓ ਜਲਦੀ ਤੋਂ ਜਲਦੀ ਪਹੁੰਚਦੀਆਂ ਰਹਿਣ ਅਤੇ ਮੇਰੀ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਗੱਲਬਾਤ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।